ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ ਅਤੇ ਪੰਥ ਨੂੰ ਜਿਹੜਾ ਸੰਕਟ, ਇਸ ਵੇਲੇ ਪੰਥ ਨੂੰ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨੂੰ ਲੈ ਕੇ ਸਾਰੇ ਇਹਨਾਂ ਮਸਲਿਆਂ ਤੇ ਵਿਚਾਰ ਕੀਤੀ ਗਈ। ਸਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 30 ਤਰੀਕ ਦਾ ਜਿਹੜਾ ਫੈਸਲਾ ਸੀ, ਉਸ ਨੂੰ ਉਡੀਕ ਰਹੀ ਸੀ, ਕਰਕੇ ਸਿੰਘ ਸਾਹਿਬਾਨ ਨੇ 30 ਤਰੀਕ ਦਾ ਸਮਾਂ ਰੱਖਿਆ ਸੀ। ਉਸ ਤੋਂ ਬਾਅਦ ਹੀ ਅਸੀਂ ਆਪਣਾ ਕੋਈ ਅਗਲਾ ਜਿਹੜਾ ਕਦਮ ਪੱਟਣਾ ਸੀਗਾ। ਸੋ 30 ਤਰੀਕ ਲੰਘ ਗਈ, ਹੁਣ ਸਿੰਘ ਸਾਹਿਬਾਨ ਦਾ ਫੈਸਲਾ ਆ ਗਿਆ। ਹੁਣ ਅਸੀਂ ਅੱਜ ਮਨ ਬਣਾਇਆ ਕਿ ਅਸੀਂ ਜ਼ਿਲ੍ਹਿਆਂ 'ਚ ਜਾਵਾਂਗੇ, ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾਂਗੇ, ਜ਼ਿਲ੍ਹੇ ਦੇ ਅਬਜ਼ਰਵਰ ਲਾਏ ਜਾਣਗੇ, ਕੋਆਰਡੀਨੇਸ਼ਨ ਕਮੇਟੀਆਂ ਬਣਨਗੀਆਂ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਵਿਸਥਾਰ ਕਰਾਂਗੇ। ਜਿਹੜੇ ਪੰਜਾਬ ਦੇ ਬਹੁਤ ਹੀ ਭਖਦੇ ਮਸਲੇ ਨੇ, ਗੰਭੀਰ ਇਸ਼ੂਜ਼ ਨੇ, ਉਹਨਾਂ ਨੂੰ ਲੈ ਕੇ ਵੀ ਅੱਜ ਕਾਫੀ ਵਿਚਾਰਾਂ ਹੋਈਆਂ, ਜਿਨ੍ਹਾਂ ਵਿੱਚ ਸਭ ਤੋਂ ਜਿਹੜਾ ਵੱਡਾ ਸੰਕਟ ਹੈ ਆਪਣੇ ਸਾਹਮਣੇ ਸਮਾਜਿਕ ਤੌਰ ਤੇ ਜਾਂ ਸਮੁੱਚੇ ਸੂਬੇ ਦੇ ਸਾਹਮਣੇ, ਹੈਗਾ ਪਾਣੀਆਂ ਦਾ। ਪਾਣੀਆਂ ਦਾ ਜਿਹੜਾ ਸੰਕਟ, ਚਾਹੇ ਉਹ ਗਰਾਊਂਡ ਵਾਟਰ ਟੇਬਲ ਬਹੁਤ ਥੱਲੇ ਚਲਾ ਗਿਆ ਜਾਂ ਜਿਹੜਾ ਪਾਣੀ ਆਪਣਾ ਗੰਧਲਾ ਹੋ ਗਿਆ, ਪੋਲਿਊਟ ਹੋ ਗਿਆ ਪਾਣੀ, ਦਰਿਆਵਾਂ ਦਾ ਪਾਣੀ ਗੰਦਾ ਹੋ ਗਿਆ। ਬੁੱਢੇ ਨਾਲੇ ਦੀ ਗੱਲ ਵੀ ਬਹੁਤ ਸਾਲਾਂ ਤੋਂ, ਬੜੇ ਦਹਾਕਿਆਂ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਤੇ ਹਜੇ ਉਹਦਾ ਕੋਈ ਕਿਸੇ ਸਰਕਾਰ ਕੋਲੋਂ ਪੁਖਤਾ ਉਹਦਾ ਜਿਹੜਾ ਹੱਲ ਨਹੀਂ ਨਿਕਲ ਸਕਿਆ। ਐਵੇਂ ਜਿਵੇਂ ਜਿਹੜਾ ਪਾਣੀ ਦਾ ਬਚਾਅ ਕਰਨਾ, ਜਿਹੜੀ ਆਪਣੀ ਖੇਤੀ ਆ ਉਹਨੂੰ ਆਉਣ ਵਾਲੇ ਸਮੇਂ ਤੱਕ ਕਾਇਮ ਰੱਖਣਾ, 100 ਸਾਲ ਤੱਕ ਖੇਤੀ ਕਾਇਮ ਰਹਿਣੀ ਚਾਹੀਦੀ ਆ, ਜੋ ਖੇਤੀਬਾੜੀ ਦੇ ਮਾਹਰ ਆਪਾਂ ਨੂੰ ਸੁਝਾਅ ਦੇ ਰਹੇ ਨੇ, ਕਰਕੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਉਸ ਦੇ ਨਾਲ ਜਿਹੜੇ ਹੋਰ ਸਮਾਜਿਕ ਮਸਲੇ ਨੇ, ਜਿਵੇਂ ਕੇਂਦਰ ਸਰਕਾਰ ਵੀ ਪੰਜਾਬ ਨਾਲ ਧੱਕਾ ਕਰਦੀ ਆ, ਬੜੇ ਲੰਬੇ ਸਮੇਂ ਤੋਂ ਆਪਾਂ ਇਸ ਗੱਲ ਦਾ ਸ਼ਿਕਾਰ ਹੋਏ ਆ। ਚਾਹੇ ਸਰਕਾਰ ਕੋਈ ਵੀ ਹੋਵੇ ਪੰਜਾਬ ਵਿੱਚ, ਕੇਂਦਰ ਨੇ ਆਪਣੇ ਨਾਲ ਪੱਖਪਾਤ ਕੀਤਾ, ਬੇਇਨਸਾਫੀ ਕੀਤੀ। ਅੱਜ ਵੀ ਉਹੀ ਹਾਲਾਤ ਨੇ। ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੋਈ ਬਹੁਤਾ ਅਸਰ ਨਹੀਂ, ਉਹਨਾਂ ਦਾ ਕੋਈ ਕੇਂਦਰ ਤੇ ਦਬਾਅ ਨਹੀਂ, ਕਰਕੇ ਸਰਕਾਰ ਤਾਂ ਚਲਦੀ ਨਹੀਂ, ਸਰਕਾਰ ਦਾ ਨਾਮ ਨਿਸ਼ਾਨ ਹੀ ਹੈ ਨਹੀਂ ਹੈਗਾ, ਵਾਲੀ ਵਾਰਸੀ ਹੈ ਨਹੀਂ ਸਰਕਾਰ ਦਾ ਕੋਈ ਪੰਜਾਬ ਦੇ ਵਿੱਚ। ਪਰ ਇਹ ਸਾਰੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਇਸ ਸਮੇਂ ਸਰਕਾਰ ਦੀਆਂ ਨੇ, ਉਹਦੇ ਕਰਕੇ ਪੰਜਾਬ ਸੰਤਾਪ ਹੰਢਾ ਰਿਹਾ। ਉਹ ਕਿਸ ਖੇਤਰ ਵਿੱਚ ਸੰਤਾਪ ਹੰਢਾ ਰਿਹਾ? ਜਿਵੇਂ ਆਰਡੀਐਫ ਆ, ਆਰਡੀਐਫ ਨਹੀਂ ਮਿਲਿਆ ਪੰਜਾਬ ਨੂੰ। ਜਿਹੜੇ ਆਪਣੇ National Highway Authority of India ਦੇ ਪ੍ਰੋਜੈਕਟ ਬੰਦ ਹੋਣ ਕਿਨਾਰੇ ਆ, ਕਈ ਪ੍ਰੋਜੈਕਟਸ ਤੋਂ ਨੈਸ਼ਨਲ ਹਾਈਵੇ ਅਥਾਰਟੀ ਆਪਣੇ ਪਿੱਛੇ ਹਟ ਗਈ, ਉਹਨਾਂ ਨੇ ਕੈਂਸਲ ਕਰਤੇ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਹੁਣ ਮੀਟਿੰਗ ਕਰਨੀ ਪਈ ਵਿਸ਼ੇਸ਼ ਤੌਰ ਤੇ ਪੰਜਾਬ ਦੇ ਹਾਈਵੇਜ਼ ਨੂੰ ਲੈ ਕੇ, ਜਿਹੜਾ ਕਿ ਬਹੁਤ ਸੀਰੀਅਸ ਆ। ਤੇ ਇਸ ਆਪਣੇ ਹੱਦ ਤੱਕ ਇਹ ਜਿਹੜੀ ਹੈਗੀ ਆ ਗੱਲ ਚੱਲ ਗਈ ਕਿ ਪੰਜਾਬ ਤੋਂ ਇਹ ਸੰਭਾਲ ਨਹੀਂ ਹੋਇਆ। ਉਹਨਾਂ ਤੋਂ ਨਾ ਤਾਂ ਕਿਸਾਨ ਸੰਤੁਸ਼ਟ ਹੋਏ, ਨਾ ਹੀ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਉਹ ਸਮੇਂ ਸਿਰ ਜੋ ਵੀ ਜ਼ਮੀਨ ਲੈ ਕੇ ਦੇਣੀ ਚਾਹੀਦੀ ਸੀ ਜਾਂ ਜੋ ਸਰਕਾਰ ਦਾ ਫਰਜ਼ ਬਣਦਾ ਸੀ, ਉਹਨਾਂ ਤੋਂ ਉਹ ਨਹੀਂ ਪੂਰਾ ਹੋਇਆ। ਐਵੇਂ ਜਿਵੇਂ ਸਿਹਤ ਖੇਤਰ ਆ, ਪਹਿਲਾਂ ਆਮ ਆਦਮੀ ਕਲੀਨਿਕ ਬਣਾ ਲਏ, ਮੁੜ ਕੇ ਉਹ ਫੈਸਲਾ ਵਾਪਸ ਲੈ ਲਿਆ ਉਹਨੇ ਕੇਂਦਰ ਸਰਕਾਰ ਨੇ। ਜਿਹੜੇ ਰੂਰਲ ਹੈਲਥ ਮਿਸ਼ਨ ਸੀਗੇ ਜਾਂ ਅਰਬਨ ਹੈਲਥ ਮਿਸ਼ਨ ਸੀ, ਉਹਨਾਂ 'ਚ ਫੰਡ ਉਹਨਾਂ ਨੇ ਰੋਕਤਾ ਹੈ ਸੈਂਟਰਲ ਗਵਰਨਮੈਂਟ ਨੇ, ਤੇ ਆਮ ਆਦਮੀ ਪਾਰਟੀ ਨੂੰ ਉਹ ਵੀ ਜਿਹੜਾ ਆਪਣਾ ਆਮ ਆਦਮੀ ਕਲੀਨਿਕਸ ਦਾ ਵੀ ਜਿਹੜਾ ਫੈਸਲਾ ਉਹਨਾਂ ਨੂੰ ਮੁੜ ਉੱਤੇ ਵਿਚਾਰ ਕਰਨੀ ਪਈ। ਕੇਂਦਰ ਦੇ ਦਬਾਅ ਹੇਠ ਆ ਕੇ ਉਹਨਾਂ ਨੇ ਉਹ ਵੀ ਆਪਣਾ ਫੈਸਲਾ ਉਹਨੂੰ ਆਪਣੇ ਕਈ ਪੱਖੋਂ ਉਹਨੂੰ ਉਹਨਾਂ ਨੇ ਉਹਦੇ ਵਿੱਚ ਦਰੁਸਤੀ ਲਿਆਂਦੀ ਕਹਿ ਸਕਦੇ ਹਾਂ। ਜਿਹੜੇ ਆਪਣੇ ਪੰਥ ਦੇ ਮਸਲੇ ਨੇ, ਜਿਹੜੇ ਬੰਦੀ ਸਿੰਘਾਂ ਦੇ, ਭਾਈ ਰਾਜੋਆਣੇ ਦੇ ਅਤੇ ਜਿਹੜੇ ਆਪਣੇ ਨੌਜਵਾਨਾਂ ਤੇ ਐਨਐਸਏ ਲੱਗਾ, ਬਹੁਤ ਧੱਕਾ ਹੋਇਆ ਨੌਜਵਾਨਾਂ ਨਾਲ। ਜਿਹੜਾ ਐਨਐਸਏ ਲਾਇਆ ਉਹਨਾਂ ਨੇ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ। ਕੋਈ ਏਡੀ ਵੱਡੀ ਉਹਨਾਂ ਨੇ ਗਲਤੀ ਨਹੀਂ ਸੀ ਕੀਤੀ ਪੰਜਾਬ ਦੇ ਨੌਜਵਾਨਾਂ ਨੇ, ਚਾਹੇ ਪੰਜਾਬ ਦਾ ਕਾਨੂੰਨ ਲਾਗੂ ਹੁੰਦਾ ਉਹਨਾਂ ਤੇ, ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ, ਪਰ ਐਨਐਸਏ ਨਹੀਂ ਸੀ ਲੱਗਣਾ ਚਾਹੀਦਾ। ਐਨਐਸਏ ਬਹੁਤ ਅਕਾਲੀ ਲੀਡਰਾਂ ਤੇ ਵੀ ਲੱਗੇ ਆ ਬੜੀ ਵਾਰੀ, ਪਰ ਉਦੋਂ ਪੰਜਾਬ ਦੇ ਹਾਲਾਤ ਬੜੇ ਹੋਰ ਹੋਰ ਤਰ੍ਹਾਂ ਦੇ ਸੀਗੇ। ਹੁਣ ਤਾਂ ਹਾਲਾਤ ਪੰਜਾਬ ਦੇ ਬੜੇ ਨਾਰਮਲ ਨੇ। ਸੋ ਇਸ ਤਰੀਕੇ ਦਾ ਫੈਸਲਾ ਨਹੀਂ ਸੀ ਲੈਣਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਦਾ ਹੱਥ ਠੋਕਾ ਨਹੀਂ ਸੀ ਬਣਨਾ ਚਾਹੀਦਾ ਪੰਜਾਬ ਸਰਕਾਰ ਨੂੰ ਐਨਐਸਏ ਲਾਉਣ ਵਿੱਚ। ਜਿਹੜੇ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ, ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ, ਹਜੇ ਉਹ ਵੀ ਮਸਲਾ ਲਟਕਦਾ ਹੀ ਆ। ਉਹਦਾ ਵੀ ਅਸੀਂ ਚਾਹੁੰਦੇ ਕੋਈ ਬਹੁਤ ਠੋਸ ਉਹਦਾ ਜਿਹੜਾ ਪ੍ਰੋਗਰਾਮ ਉਲੀਕ ਕੇ ਉਹ ਦਿੱਤਾ ਜਾਵੇ, ਤਾਂ ਜੋ ਸਾਰਾ ਪੰਜਾਬ ਇਸ ਗੱਲ ਦੇ ਨਾਲ ਖੜਾ ਹੋ ਸਕੇ ਕਿ ਪੰਜਾਬ ਦੇ ਜਿਹੜੇ ਸਿੰਘ ਨੇ ਰੁਲ ਰਹੇ ਨੇ ਜੇਲ੍ਹਾਂ 'ਚ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ, ਜਾਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਹੁਣ ਜੇਲ੍ਹ 'ਚ ਰੱਖਣ ਦਾ ਕੋਈ ਤੁਕ ਨਹੀਂ ਬਣਦੀ, ਕੋਈ ਵਜ੍ਹਾ ਨਹੀਂ ਬਣਦੀ।
ਜਿਹੜੇ ਕਿਸਾਨ ਨੇ ਅੱਜ ਵੀ MSP ਮੰਗ ਰਹੇ ਆ ਤੇ ਨਾਲ ਨਾਲ ਜਿਹੜੇ ਆਪਣਾ ਹੁਣ ਝੋਨੇ ਦੀ ਫਸਲ ਇਸ ਵੇਲੇ ਆਪਾਂ ਕਿਸਾਨ ਸਾਰੇ ਪਾਲ ਰਹੇ ਨੇ ਤੇ ਜਿਹੜੀ ਬਾਸਮਤੀ ਦੀ ਐਕਸਪੋਰਟ ਤੇ ਬੈਨ ਕਰਤਾ ਹਿੰਦੁਸਤਾਨ ਦੀ ਸਰਕਾਰ ਨੇ, ਉਹ ਵੀ ਬੜੀ ਢਾਹ ਲੱਗੀ, ਬਾਸਮਤੀ ਦੀ ਪ੍ਰਾਈਸ ਆਪਣੇ ਘਟ ਗਈ। ਜਿਹੜੀ ਪਰਮਲ ਬਹੁਤ ਆਪਣੇ ਭੰਡਾਰ ਭਰੇ ਪਏ ਨੇ, ਬਹੁਤ ਜ਼ਿਆਦੀ ਪਰਮਲ ਇਸ ਵੇਲੇ ਸਟੋਰਾਂ 'ਚ ਪਈ ਆ, ਉਹਦੀ ਐਕਸਪੋਰਟ ਨਹੀਂ ਆਪਣੇ ਖੋਲ੍ਹਣ ਜਾ ਰਹੀ ਇੰਡੀਅਨ ਗਵਰਨਮੈਂਟ। ਇਹ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਜਿਹੜਾ ਕਿਸਾਨਾਂ ਦਾ, ਜਿਸ ਕਰਕੇ ਕਿਸਾਨ ਹਜੇ ਵੀ ਸੜਕਾਂ ਤੇ ਧਰਨਾ ਦੇ ਰਹੇ ਨੇ ਤੇ ਉਹ ਹਜੇ ਵੀ ਸੰਘਰਸ਼ ਕਰ ਰਹੇ ਨੇ। ਪੰਥ ਦੀ ਜਿਹੜੀ ਏਕਤਾ ਬਾਰੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਿੰਘ ਸਾਹਿਬਾਨਾਂ ਨੂੰ ਜਾਂ ਸਾਰੇ ਸਿੱਖ ਬੁੱਧੀਜੀਵੀਆਂ ਨੂੰ, ਸਿੱਖ ਧਾਰਮਿਕ ਸ਼ਖਸੀਅਤਾਂ ਨੂੰ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ। ਅਗਰ ਪੰਥ ਇਕੱਠਾ ਆ ਤਾਂ ਫਿਰ ਕਿਸੇ ਵੀ ਆਪਣੇ ਮਸਲੇ ਦਾ ਮੁਕਾਬਲਾ ਕਰ ਸਕਦੇ ਆ, ਕੋਈ ਵੀ ਸੰਕਟ ਨੂੰ ਆਪਾਂ ਟਾਲ ਸਕਦੇ ਆ ਜਾਂ ਆਪਾਂ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਤੇ ਅਸੀਂ ਅਪਰੋਚ ਵੀ ਕਰਾਂਗੇ ਧਾਰਮਿਕ ਸ਼ਖਸੀਅਤਾਂ ਦੇ ਕੋਲ, ਸਿੱਖ ਬੁੱਧੀਜੀਵੀਆਂ ਕੋਲ, ਸਿੰਘ ਸਾਹਿਬਾਨਾਂ ਕੋਲ ਕਿ ਕੋਈ ਐਸੀ ਕਮੇਟੀ ਬਣਾਈ ਜਾਵੇ ਜਿਹਦੀਆਂ ਧਾਰਨਾ ਬਹੁਤ ਪਹਿਲਾਂ ਵੀ ਸੀਗੀਆਂ ਕਿ ਚਾਹੇ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ, ਜਿਸ ਕਮੇਟੀ ਨੇ ਪੰਥ ਨੂੰ ਇਕੱਠਾ ਕਰਨ ਵਾਸਤੇ ਆਪਣਾ ਵਡਮੁੱਲਾ ਯੋਗਦਾਨ ਪਾਇਆ ਤੇ ਜਿਹੜੇ ਹਮ ਖਿਆਲੀ ਲੀਡਰ ਨੇ ਸਿੱਖ ਪੰਥ ਦੇ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਪੰਥ ਦੀ ਸ਼ਕਤੀ ਨੂੰ ਦੁਬਾਰਾ ਕਾਇਮ ਕੀਤਾ ਜਾ ਸਕੇ ਤੇ ਉਹ ਲੀਡਰਸ਼ਿਪ ਨੂੰ ਮੂਹਰੇ ਲੈ ਕੇ ਆਂਦਾ ਜਾਵੇ ਜਿਹੜੀ ਲੀਡਰਸ਼ਿਪ ਨੂੰ ਸਾਰਾ ਸਿੱਖ ਪੰਥ ਪ੍ਰਵਾਨ ਕਰ ਸਕੇ ਤੇ ਇੱਕ ਝੰਡੇ ਥੱਲੇ ਸਾਰਾ ਪੰਥ ਇਕੱਠਾ ਹੋਵੇ। ਇਹਦੇ ਵੀ ਉਪਰਾਲੇ ਲਗਾਤਾਰ ਜਦ ਵੀ ਕਿਤੇ ਕੋਈ ਐਦਾਂ ਦੇ ਮਤਭੇਦ ਪੈਦਾ ਹੋਏ ਨੇ ਜਾਂ ਕਿਸੇ ਨੇ ਕੋਈ ਗਲਤੀ ਕੀਤੀ ਆ ਜਾਂ ਕਿਤੇ ਕੋਈ ਧੜੇਬੰਦੀ ਬਣੀ ਆ, ਇਹ ਪਹਿਲਾਂ ਤੋਂ ਹੀ ਐਦਾਂ ਦੀਆਂ ਮਿਸਾਲਾਂ ਨੇ ਕਿ ਪੰਥ ਨੂੰ ਇਕੱਠਾ ਕਰਨ ਵਾਸਤੇ ਸਾਰੇ ਸੁਹਿਰਦ ਅਤੇ ਨੇਕ ਜਿਹੜੀਆਂ ਪੰਥਕ ਸ਼ਖਸੀਅਤਾਂ ਹਨ, ਉਹਨਾਂ ਨੇ ਇਹਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੀ ਆਪਣੇ ਕੋਈ ਕਮੇਟੀ ਬਣੇ ਤਾਂ ਕਿ ਪੰਥ ਇਕੱਠਾ ਹੋ ਸਕੇ। ਜਿਹੜਾ ਫੈਸਲਾ ਸਿੰਘ ਸਾਹਿਬਾਨ ਨੇ ਕੱਲ੍ਹ ਸੁਣਾਇਆ, ਜਿਸ ਦੀ ਉਡੀਕ ਸਾਰੀ ਦੁਨੀਆ 'ਚ ਸਿੱਖ ਜਗਤ ਨੂੰ ਸੀ, ਗੁਰੂ ਦੀ ਸੰਗਤ ਨੂੰ ਸੀ, ਪੰਜਾਬੀਆਂ ਨੂੰ ਸੀ, ਉਸ ਫੈਸਲੇ ਨੂੰ ਲੈ ਕੇ ਇਹ ਕਵਾਂਗੇ ਕਿ ਉਹ ਫੈਸਲਾ ਸਿੱਖ ਪਰੰਪਰਾਵਾਂ ਦੇ ਅਨੁਸਾਰ ਹੋਇਆ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਤਿਕਾਰ ਆ, ਅਕਾਲ ਤਖਤ ਸਾਹਿਬ ਦਾ ਮਾਣ ਆ, ਅਕਾਲ ਤਖਤ ਸਾਹਿਬ ਦੀ ਵਡਿਆਈ ਤੇ ਸਰਵਉੱਚ ਹੈਗੀ ਆ, ਉਹਨੂੰ ਕੋਈ ਕੁਐਸਚਨ ਨਹੀਂ ਕਰ ਸਕਦਾ।
ਤੇ ਇਸ ਮਾਣ ਸਤਿਕਾਰ ਨੂੰ ਹੋਰ ਉੱਚਾ ਚੱਕਿਆ, ਜਿਹੜਾ ਕੱਲ੍ਹ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਇਆ ਗਿਆ। ਜਿਹੜੀ ਅਸੀਂ ਬੇਨਤੀ ਕਰਕੇ ਆਏ ਸੀਗੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਲੀਡਰ ਸਾਹਿਬਾਨ, ਜੋ ਜੋ ਵੀ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਸੀ, ਗੁਨਾਹ ਕੀਤੇ ਸੀ, ਜਿਨ੍ਹਾਂ ਗੁਨਾਹ ਕਰਕੇ, ਜਿਨ੍ਹਾਂ ਕਾਰਨਾਂ ਕਰਕੇ, ਜਿਸ ਕਰਕੇ ਅਕਾਲੀ ਦਲ ਨੂੰ ਢਾਹ ਲੱਗੀ ਸੀ, ਜਿਹੜਾ ਕਿ ਸਿੰਘ ਸਾਹਿਬ ਨੇ ਆਪ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਥ ਦੇ ਸਰੂਪ ਨੂੰ ਬਹੁਤ ਵੱਡੀ ਢਾਹ ਲੱਗੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਬੜੇ ਪਤਲੇ ਹੋਏ ਨੇ ਤੇ ਸਿੱਖ ਹਿੱਤਾਂ ਦਾ ਬੜਾ ਵੱਡਾ ਨੁਕਸਾਨ ਹੋਇਆ, ਜਿਸ ਕਰਕੇ ਅਕਾਲੀ ਦਲ ਅੱਜ ਇਸ ਸੰਕਟ ਚੋਂ ਨਿਕਲ ਰਿਹਾ। ਜੇ ਸੰਕਟ ਚੋਂ ਕੱਢਣ ਵਾਸਤੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਾਂ ਪੰਥ ਦਰਦੀ, ਪੰਥ ਹਿਤੈਸ਼ੀ, ਸੁਹਿਰਦ ਜਿਹੜੇ ਆਪਣੇ ਪੰਥਕ ਆਗੂ ਨੇ, ਉਹਨਾਂ ਨੇ ਇਹਦੇ ਵਿੱਚ ਆਪਣਾ ਸਾਰਿਆਂ ਨੇ ਯੋਗਦਾਨ ਪਾਇਆ। ਅੱਜ ਦੀ ਜਿਹੜੀ ਇਹ ਪ੍ਰੈਜ਼ੀਡੀਅਮ ਦੀ ਅਤੇ ਐਡਵਾਈਜ਼ਰੀ ਜਿਹੜੀ ਕੌਂਸਲ ਦੀ ਮੀਟਿੰਗ ਹੋਈ ਆ, ਉਹਨੇ ਇਹ ਸਾਰੇ ਅੱਜ ਮਤੇ ਪਾਏ ਨੇ, ਜਿਸ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਕੇ ਹਟੇ ਆ। ਦੇਖੋ, ਸਿੰਘ ਸਾਹਿਬਾਨ ਨੇ ਜਿਹੜਾ ਕੱਲ੍ਹ ਫੈਸਲਾ ਲਿਆ, ਉਸ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਖਿਆ ਸੀ ਕਿ ਜਿਹੜੇ ਕੈਬਨਿਟ ਦੇ ਮੰਤਰੀ ਨੇ, ਉਹ 15 ਦਿਨਾਂ ਦੇ ਵਿੱਚ ਵਿੱਚ ਆ ਕੇ ਆਪਣਾ ਜਿਹੜਾ ਪੱਖ ਪੇਸ਼ ਕਰਨ, ਆਪਣਾ ਸਪਸ਼ਟੀਕਰਨ ਦੇਣ। ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਸੀਗਾ। ਤਨਖਾਹੀਆ ਕਰਾਰ ਦਾ ਮਤਲਬ ਇਹ ਹੁੰਦਾ ਕਿ ਨਾ ਤਾਂ ਉਹਦੇ ਨਾਲ ਕੋਈ ਸੰਬੰਧ ਆਪਣੇ ਰੱਖਿਆ ਜਾਵੇ, ਉਹਦੇ ਨਾਲ ਕੋਈ ਜਿਹੜਾ ਤਾਲਮੇਲ ਨਾ ਹੋਵੇ। ਤਨਖਾਹੀਆ ਕਦੀ ਉਹਦੀ ਆਪਣੇ ਕਿਸੇ ਗੁਰੂ ਘਰ 'ਚ ਅਰਦਾਸ ਨਹੀਂ ਹੋ ਸਕਦੀ, ਕਿਸੇ ਗੁਰੂ ਘਰ 'ਚੋਂ ਦੇਗ ਨਹੀਂ ਕਰਾ ਸਕਦਾ। ਮਤਲਬ ਬਹੁਤ ਵੱਡਾ ਗੁਨਹਗਾਰ ਸਮਝਿਆ ਜਾਂਦਾ ਜਿਹਨੂੰ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ। ਤੇ ਇਸ ਗੱਲ ਦੀ ਸਾਨੂੰ ਬੜੀ ਨਮੋਸ਼ੀ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ। ਤੇ ਬਹੁਤ ਚੰਗਾ ਹੁੰਦਾ ਅਗਰ ਸੁਖਬੀਰ ਸਿੰਘ ਬਾਦਲ ਹੁਣੀ ਬਹੁਤ ਪਹਿਲਾਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋ ਜਾਂਦੇ, ਤਾਂ ਕਿ ਅਕਾਲੀ ਦਲ ਨੂੰ ਇਹ ਜਿਹੜਾ ਸਮਾਂ ਇਤਿਹਾਸ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ ਹੋਊਗਾ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਐਲਾਨ ਕੀਤਾ। ਇਹ ਗੱਲ ਬਹੁਤ ਵੱਡੀ ਆ। ਇਸ ਗੱਲ ਨਾਲ ਸਿੱਖ ਪੰਥ ਦਾ ਬੜਾ ਘਾਟਾ ਹੋਇਆ। ਤੇ ਜਿਹੜਾ ਤਨਖਾਹੀਆ ਹੋਵੇ, ਇਹ ਵੀ ਦੇਖੋ ਜ਼ਿਕਰ ਹੁੰਦਾ ਅਕਾਲੀ ਦਲ ਦੇ ਆਪਣੇ ਵਿਧਾਨ ਵਿੱਚ ਜਾਂ ਅਕਾਲੀ ਦਲ ਦੀ ਜਿਹੜੀ ਆਪਣੀ ਵਿਚਾਰਧਾਰਾ ਆ, ਸਿੱਖ ਬੁੱਧੀਜੀਵੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਕੋਈ ਵੀ ਪਤਿਤ ਜਾਂ ਕੋਈ ਤਨਖਾਹੀਆ ਹੋਵੇ, ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣ ਸਕਦਾ ਜਾਂ ਨਹੀਂ ਰਹਿ ਸਕਦਾ। ਹੁਣ ਜੋ ਵੀ ਆਪਣਾ ਪੱਖ ਪੇਸ਼ ਕਰਨਗੇ ਸੁਖਬੀਰ ਸਿੰਘ ਬਾਦਲ, ਇਹ ਤਾਂ ਬਾਅਦ 'ਚ ਪਤਾ ਲੱਗੂਗਾ, ਪਰ ਜੋ ਸਿੰਘ ਸਾਹਿਬਾਨ ਦਾ ਉੱਥੇ ਫੈਸਲਾ ਹੋਇਆ, ਉਹ ਸਿੱਖ ਪਰੰਪਰਾਵਾਂ ਦੇ ਅਨੁਸਾਰ ਹੋਇਆ ਤੇ ਉਹਦਾ ਜਿਹੜਾ ਸਿੱਖ ਸੰਗਤ ਉਹ ਤੇ ਆਪਣੀ ਤਸੱਲੀ ਪ੍ਰਗਟ ਕਰ ਰਹੀ ਹੈ। ਦੇਖੋ, ਆਪਾਂ ਨੂੰ ਇੱਕ ਆਮ ਧਾਰਨਾ ਬਣ ਗਈ ਹੈ ਕਿ ਜਿਹੜਾ ਉੱਥੋਂ ਆਪਾਂ ਨੂੰ ਸਜ਼ਾ ਮਿਲਣੀ ਆ, ਵੀ ਉਹ ਆਪਾਂ ਜਿਹੜੀ ਸੇਵਾ ਹੁੰਦੀ ਆ, ਆਪਾਂ ਗੁਰੂ ਘਰਾਂ 'ਚ ਕਰਦੇ ਆ, ਵੀ ਉਹਦੇ ਰੂਪ ਵਿੱਚ ਹੋਊਗੀ। ਪਰ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਵਾਰੀ ਐਦਾਂ ਦੀ ਸਜ਼ਾ ਵੀ ਸੁਣਾਈ ਗਈ ਆ ਕਿ ਜਿੱਦਾਂ ਦਾ ਕੋਈ ਗੁਨਾਹ ਕੀਤਾ, ਜਿੱਦਾਂ ਦਾ ਪਾਪ ਕੀਤਾ, ਅਗਰ ਉਸ ਮੁਤਾਬਕ ਸਜ਼ਾ ਜਿਹਨੂੰ ਜਦੋਂ ਮਿਲਦੀ ਆ ਤੇ ਬਹੁਤ ਸਾਰੇ ਜਿਹੜੇ ਕੰਮਾਂ ਤੋਂ, ਬਹੁਤ ਮਸਲਿਆਂ ਤੋਂ ਉਹਨਾਂ ਆਗੂਆਂ ਨੂੰ ਲਾਂਭੇ ਰੱਖਿਆ ਜਾਂਦਾ ਆ। ਇਹ ਵੀ ਸਜ਼ਾ ਦਾ ਹਿੱਸਾ ਆ ਵੀ ਉਹ ਆਗੂ ਕਿਸੇ ਆਪਣੇ ਧਾਰਮਿਕ ਮਸਲੇ 'ਚ, ਕਿਸੇ ਆਪਣੇ ਸਿਆਸੀ ਕੰਮਕਾਜ ਵਿੱਚ ਉਹਨਾਂ ਦਾ ਕੁਝ ਸਮੇਂ ਤੱਕ ਨਹੀਂ ਕੋਈ ਉਹਨਾਂ ਦਾ ਜਿਹੜਾ ਰੋਲ ਰਹੂਗਾ, ਉਹਨਾਂ ਦਾ ਕੋਈ ਦਖਲ ਨਹੀਂ ਰਹੂਗਾ। ਇਹ ਵੀ ਸਜ਼ਾ ਦਾ ਹਿੱਸਾ ਹੈਗਾ ਆ। ਪਿਛਲੇ ਸਮੇਂ 'ਚ ਕਈ ਆਗੂਆਂ ਨੂੰ ਸਜ਼ਾਵਾਂ ਮਿਲੀਆਂ ਆ, ਤੁਸੀਂ ਜਾਣਦੇ ਉਹਨਾਂ ਬਾਰੇ, ਤੇ ਕਈ ਸਾਲ ਉਹਨਾਂ ਨੂੰ ਲੱਗ ਗਏ। ਉਹਨਾਂ ਨੇ ਬੇਨਤੀਆਂ ਕੀਤੀਆਂ, ਚਲੋ ਉਹਨਾਂ ਦਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਕੋਲ ਜਾ ਕੇ, ਪਰ ਇਹ ਜਿਹੜੀ ਸਜ਼ਾ ਆ ਵੱਖਰੇ ਵੱਖਰੇ ਤਰ੍ਹਾਂ ਦੀ ਆ। ਜਿੱਦਾਂ ਦਾ ਗੁਨਾਹ, ਜਿੱਦਾਂ ਦਾ ਪਾਪ, ਜਿਹੜਾ ਨੁਕਸਾਨ ਹੋਇਆ, ਦੇਖੋ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ, ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਨੂੰ ਖਿਲਾਰਿਆ ਗਿਆ, ਤੇ ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੰਮਣਾ ਵੀ ਆ ਤੇ ਮਰਨਾ ਵੀ ਆ, ਆਪਣੇ ਹਰ ਗੁਰਸਿੱਖ ਦਾ ਗੁਰੂ ਗ੍ਰੰਥ ਸਾਹਿਬ ਨਾਲ। ਤੇ ਸਾਡਾ ਮਰਨ ਹੋ ਗਿਆ ਹਰ ਗੁਰਸਿੱਖ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ਵਾਸ ਰੱਖਦਾ। ਜਦੋਂ ਉੱਥੇ ਪੱਤਰੇ ਉਹਨਾਂ ਨੇ ਆਪਣੇ ਫਰੋਲ ਤੇ ਪਾਪੀਆਂ ਨੇ, ਤੇ ਪੰਥਕ ਸਰਕਾਰ ਕੋਲੋਂ ਕੁਝ ਹੋਇਆ ਨਹੀਂ। ਫਿਰ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ, ਫਿਰ ਆਪਾਂ ਉਹਨਾਂ ਦੀ ਮਦਦ ਕਰਦੇ ਰਹੇ, ਫਿਰ ਆਪਾਂ ਉਹਨਾਂ ਦੇ ਕੇਸ ਵਾਪਸ ਕੀਤੇ। ਤੁਸੀਂ ਸਾਰੇ ਇਹਨਾਂ ਆਪਣੇ ਮਸਲਿਆਂ ਬਾਰੇ ਜਾਣਦੇ ਹੋ। 2007 ਤੋਂ ਲੈ ਕੇ 2017 ਤੱਕ ਜੋ ਵੀ ਆਪਣੇ ਸਾਹਮਣੇ ਹੋਇਆ, ਤੇ ਫਿਰ ਜਿਹੜੇ ਐਡੇ ਵੱਡੇ ਪਾਪ ਹੋਏ, ਜਿਸ ਆਪਣੇ ਗੱਲਾਂ ਨੂੰ ਲੈ ਕੇ, ਪਾਪਾਂ ਨੂੰ ਲੈ ਕੇ ਸਿੱਖ ਸੰਗਤ ਨੇ ਸਾਡੇ ਤੋਂ ਕਿਨਾਰਾ ਕਰ ਲਿਆ, ਸਾਡੇ ਤੋਂ ਵੱਖਰਾ ਵੱਖਰਾ ਹੋ ਗਏ ਆਪਣੇ ਸਿੱਖ, ਸਾਨੂੰ ਆਈਸੋਲੇਟ ਕਰਤਾ ਸਿੱਖਾਂ ਨੇ, ਤੇ ਉਹਦੇ ਮੁਤਾਬਕ ਹੀ ਇਹ ਜਿਹੜੀ ਸਿੰਘ ਸਾਹਿਬਾਨ ਵੱਲੋਂ ਸਜ਼ਾ ਸੁਣਾਈ ਜਾਣੀ ਹੈਗੀ ਆ। ਤੇ ਜਿਵੇਂ ਅੱਗੇ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਇਹ ਫੈਸਲਾ ਲਿਆ, ਤੇ ਜੋ ਉਦਾਹਰਨਾਂ ਅੱਗੇ ਪਹਿਲਾਂ ਨੇ ਆਪਣੇ ਕੋਲ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾਵਾਂ ਸੁਣਾਈਆਂ ਗਈਆਂ ਨੇ, ਸਿੱਖ ਸੰਗਤ ਅੱਜ ਉਹ ਵੀ ਆਸ ਲਾ ਕੇ ਬੈਠੀ ਆ ਕਿ ਉਹਦੇ ਮੁਤਾਬਕ ਹੀ ਇਹ ਜਿਹੜੀ ਸਜ਼ਾ ਸੁਣਾਈ ਜਾਊਗੀ। ਦੇਖੋ, ਜਿਨ੍ਹਾਂ ਸਿੰਘ ਸਾਹਿਬਾਨਾਂ ਨੇ ਉਸ ਸਮੇਂ ਦਬਾਅ ਹੇਠ ਆ ਕੇ ਫੈਸਲਾ ਲਿਆ, ਉਹਨਾਂ ਦਾ ਵੀ ਰੋਲ ਹੈਗਾ, ਪਰ ਜਿਨ੍ਹਾਂ ਨੇ ਫੈਸਲਾ ਕਰਾਇਆ ਜਾਂ ਜਿਹੜੇ ਮੁੱਖ ਦੋਸ਼ੀ ਸਨ, ਉਹ ਪਹਿਲੀ ਕਤਾਰ ਵਿੱਚ ਖੜ੍ਹੇ ਨੇ। ਉਹ ਹਨ ਜਿਨ੍ਹਾਂ ਨੂੰ ਹੁਣ ਕੱਲ੍ਹ ਜਿਨ੍ਹਾਂ ਬਾਰੇ ਸੁਖਬੀਰ ਸਿੰਘ ਬਾਦਲ ਹੋਣਾਂ ਬਾਰੇ ਆਪਣੇ ਸਿੰਘ ਸਾਹਿਬਾਨਾਂ ਨੇ ਜਿਹੜਾ ਫੈਸਲਾ ਲਿਆ, ਜਿਹੜੇ ਆਪਣੇ ਸਿੰਘ ਸਾਹਿਬਾਨ ਉਸ ਸਮੇਂ ਸੀਗੇ, ਉਹ ਦੂਸਰੀ ਕਤਾਰ ਵਿੱਚ ਖੜ੍ਹੇ ਨੇ। ਚਾਹੇ ਉਹਨਾਂ ਤੇ ਦਬਾਅ ਕਿੱਦਾਂ ਦਾ ਕਿੱਦਾਂ ਦਾ ਪਾਇਆ, ਚੰਗਾ ਹੁੰਦਾ ਅਗਰ ਉਹ ਦਬਾਅ ਹੇਠ ਨਾ ਆਉਂਦੇ ਤੇ ਸਿੱਖ ਪੰਥ ਇਸ ਗੱਲ ਨੂੰ ਸੁਰਖਰੂ ਹੋ ਜਾਂਦਾ ਤੇ ਇਹ ਸਮਾਂ ਹੀ ਨਾ ਆਪਾਂ ਨੂੰ ਦੇਖਣ ਨੂੰ ਮਿਲਦਾ। ਪਰ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਵੇਲੇ ਉੱਥੇ ਅਕਾਲ ਤਖਤ ਸਾਹਿਬ ਦੇ ਆਪਣੇ ਮੋਹਰੇ ਹੋ ਕੇ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਪਊ, ਜਾਂ ਜਿਹਨੇ ਕੋਈ ਗਲਤ ਫੈਸਲਾ ਲਿਆ ਉਹਦੇ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਇਹ ਹੁਣ ਸਿੰਘ ਸਾਹਿਬਾਨ ਆਪ ਇਸ ਗੱਲ ਦਾ ਨਿਰਣਾ ਕਰਨਗੇ।